ਸਵਾਗਤ ਹੈ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਨਵੀਂ ਰੈਸਪੀ ਬਣਾਵਾਂਗੇ ਜਿਹੜੀ ਤੁਹਾਨੂੰ ਦੱਸਦੇ ਹਾਂ ਵੀ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਸਵਾਦ ਬਣਦੀ ਆ। ਜਿਵੇਂ ਹੁਣ ਗਰਮੀਆਂ ਆ ਗਈਆਂ, ਦੁਪਹਿਰੇ ਆਪਣਾ ਦਿਲ ਨਹੀਂ ਕਰਦਾ ਹੁੰਦਾ ਵੀ ਆਟਾ ਗੁੰਨੀਏ ਤੇ ਰੋਟੀਆਂ ਲਾਈਏ, ਤੇ ਆਪਾਂ ਨੂੰ ਹੁੰਦਾ ਕੋਈ ਵੱਖਰੀ ਜਿਹੀ ਚੀਜ਼ ਖਾਧੀ ਜਾਵੇ ਜਿਹਦੇ ਨਾਲ ਨਾ ਤਾਂ ਬਾਹਲਾ ਹੈਵੀ ਹੋਵੇ ਤੇ ਨਾ ਹੀ ਬਾਹਲਾ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਤਲਿਆ ਵਲਿਆ ਹੋਵੇ, ਤੇ ਬਹੁਤ ਹੀ ਸਵਾਦ ਬਣਦੀ ਆ। ਚੀਜ਼ ਆਪਾਂ ਇਹੋ ਜਿਹੀ ਬਣਾਵਾਂਗੇ ਵੀ ਜਿਹੜਾ ਆਪਾਂ ਨੂੰ ਆਟਾ ਵੀ ਨਹੀਂ ਗੁੰਨਣਾ ਪੈਣਾਗਾ ਤੇ ਆਟੇ ਤੋਂ ਵੀ ਵਧੀਆ ਚੀਜ਼ ਇਹ ਬਣ ਜਾਣੀ ਹੈ, ਤੇ ਬਿਨਾਂ ਆਟਾ ਗੁੰਨੇ ਤੋਂ ਆਪਾਂ ਹੋਰ ਤਰ੍ਹਾਂ ਦੀ ਚੀਜ਼ ਬਣਾਵਾਂਗੇ, ਵਿੱਚ ਆਟਾ ਵੀ ਨਹੀਂ ਪਾਉਣਾਗਾ। ਆਓ ਆਪਾਂ ਇਹ ਬਣਾਈਏ ਤੇ ਖਾਈਏ। ਹੁਣ ਸਭ ਤੋਂ ਪਹਿਲਾਂ ਆਪਾਂ ਸੂਜੀ ਲਵਾਂਗੇ। ਸੂਜੀ ਨੂੰ ਆਪਾਂ ਇੱਕ ਕੌਲੇ ਵਿੱਚ ਪਾ ਲਵਾਂਗੇ। ਸੂਜੀ ਆਪਾਂ ਪੂਰੀ ਕੌਲੀ ਨਹੀਂ ਭਰੀ, ਪੌਣੀ ਕੁ ਕੌਲੀ ਆ, ਇਹਨੂੰ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਚੌਲਾਂ ਦਾ ਆਟਾ ਲਵਾਂਗੇ, ਦੋ ਚਮਚੇ ਚੌਲਾਂ ਦੇ ਆਟੇ ਦੇ ਲਵਾਂਗੇ ਆਪਾਂ। ਇਸ ਤਰ੍ਹਾਂ ਚਮਚਾ ਦੋ ਭਰ ਕੇ ਪਾ ਲੈਣੇ ਆਪਾਂ। ਇਸ ਤਰ੍ਹਾਂ ਦੋ ਚਮਚੇ ਆਪਾਂ ਚੌਲਾਂ ਦੇ ਆਟੇ ਦੇ ਪਾ ਲਏ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕੌਰਨਫਲਾਰ। ਕੌਰਨਫਲਾਰ ਆਪਾਂ ਪਾਉਣਾ ਹੈਗਾ ਇੱਕ ਚਮਚਾ ਵੱਡਾ ਭਰ ਕੇ, ਇਸ ਤਰ੍ਹਾਂ ਵੱਡਾ ਚਮਚਾ ਭਰ ਕੇ ਪਾ ਲਾਂਗੇ। ਜੇ ਤੁਹਾਡੇ ਕੋਲੇ ਅਰਾਰੋਟ ਹੈਗਾ ਤਾਂ ਤੁਸੀਂ ਅਰਾਰੋਟ ਵੀ ਪਾ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਕਿੰਗ ਸੋਡਾ, ਖਾਣ ਵਾਲਾ ਸੋਡਾ ਹੁੰਦਾ ਜਿਹੜਾ, ਉਹ ਆਪਾਂ ਇੰਨਾ ਕੁ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਵੀ ਆਪਾਂ ਉਹੀ ਕੌਲੀ ਦਾ ਨਾਪ ਕਰਨਾ ਵਾ ਜਿਹੜੀ ਕੌਲੀ ਆਪਾਂ ਸੂਜੀ ਵਾਸਤੇ ਲਈ ਸੀਗੀ। ਦਹੀਂ ਨੂੰ ਹਿਲਾ ਕੇ ਆਪਾਂ ਘਰੇ ਆਪਣੇ ਹੁੰਦਾ ਹੀ ਆ ਦਹੀਂ, ਉਹਨੂੰ ਆਪਾਂ ਇਸ ਤਰ੍ਹਾਂ ਪਾ ਲਵਾਂਗੇ। ਓਨਾ ਹੀ ਦਹੀਂ ਪਾਵਾਂਗੇ। ਇਹਦੇ ਵਿੱਚ ਹੀ ਪਾ ਦਾਂਗੇ ਤੇ ਇਹਦੇ ਵਿੱਚ ਹੀ ਆਪਾਂ ਹੁਣ ਮਿਰਚਾਂ ਪਾਵਾਂਗੇ। ਮਿਰਚ ਤੁਸੀਂ ਹਰੀ ਵੀ ਪਾ ਸਕਦੇ ਹੋ, ਲਾਲ ਵੀ ਪਾ ਸਕਦੇ ਹੋ। ਮਿਰਚ ਲੋੜ ਮੁਤਾਬਕ ਪਾਉਣੀ ਆ। ਇਹਦੇ ਵਿੱਚ ਨੂਣ ਲੂਣ ਪਾਵਾਂਗੇ। ਲੂਣ ਵੀ ਆਪਾਂ ਸਵਾਦ ਦੇ ਅਨੁਸਾਰ ਹੀ ਪਾਉਣਾ ਹੁੰਦਾ, ਜਿੰਨਾ ਕੁ ਆਪਾਂ ਨੂੰ ਲੱਗਦਾ ਵਾ ਵੀ ਆਪਾਂ ਪੇਸਟ ਬਣਾਉਣਾ ਵਾ ਓਨਾ ਕੁ ਆਪਾਂ ਲੂਣ ਪਾਉਣਾ ਹੁੰਦਾ। ਜੇ ਹੁਣ ਆਪਣੇ ਇੱਥੇ ਲਾਈਟ ਨਹੀਂ ਹੈਗੀ ਗੀ ਤੇ ਨਹੀਂ ਤਾਂ ਆਪਾਂ ਇਹਨੂੰ ਮੈਕਸੀ ਵਿੱਚ ਗ੍ਰਾਈਂਡ ਕਰ ਲੈਣਾ ਸੀ, ਸਾਰੇ ਪੇਸਟ ਨੂੰ ਬਹੁਤ ਵਧੀਆ ਬਣ ਜਾਣਾ ਸੀਗਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਪਹਿਲਾਂ ਇਹਨੂੰ ਇਕੱਲੇ ਨੂੰ ਮਿਕਸ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਵੇਖ ਕੇ ਪਾਣੀ ਪਾਵਾਂਗੇ। ਇਸ ਤਰ੍ਹਾਂ ਸਾਰੇ ਪੇਸਟ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ।
ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਵਾਂਗੇ। ਇਸ ਤਰ੍ਹਾਂ ਹਿਲਾਈ ਜਾਣਾ, ਕਿਉਂਕਿ ਜਦੋਂ ਗਰਮੀ ਆ ਜਾਂਦੀ ਹੈ ਨਾ, ਆਪਣਾ ਦੁਪਹਿਰੇ ਰੋਟੀ ਬਣਾਉਣ ਨੂੰ ਨਹੀਂ ਦਿਲ ਕਰਦਾ, ਤੇ ਕਈ ਵਾਰੀ ਬੱਚੇ ਸੋ ਕਹਿੰਦੇ ਆ ਵੀ ਕੋਈ ਵਧੀਆ ਚੀਜ਼ ਹੋਣੀ ਚਾਹੀਦੀ ਆ, ਵੀ ਅਸੀਂ ਟਿਫਨ 'ਚ ਵੀ ਰੋਟੀ ਲੈ ਕੇ ਜਾਂਦੇ ਆ ਤੇ ਘਰੇ ਆਇਆਂ ਨੂੰ ਵੀ ਰੋਟੀ, ਸ਼ਾਮ ਨੂੰ ਵੀ ਰੋਟੀ, ਤੇ ਕੋਈ ਬਦਲਵੀਂ ਜਿਹੀ ਚੀਜ਼ ਹੋਣੀ ਚਾਹੀਦੀ ਹੈ। ਬੱਚਿਆਂ ਨੂੰ ਪਸੰਦ ਆਉਂਦੀ ਹੈ ਇਹ ਚੀਜ਼ ਬਹੁਤ ਜ਼ਿਆਦਾ। ਹੁਣ ਇਹਨੂੰ ਆਪਾਂ ਦਸ ਮਿੰਟ ਲਈ ਢੱਕ ਕੇ ਰੱਖਾਂਗੇ, ਕਿਉਂਕਿ ਜਿਹੜੀ ਸੂਜੀ ਆ ਉਹਨੇ ਜਿੰਨਾ ਫੁੱਲਣਾ ਹੋਊ ਫੁੱਲ ਲੂਗਾ, ਫੁੱਲੂਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੋ ਚੀਜ਼ ਪਾਉਣੀ ਆ ਉਹ ਤੁਹਾਨੂੰ ਦੱਸਦੇ ਆ, ਤੇ ਉਸ ਤੋਂ ਬਾਅਦ ਆਪਾਂ ਇਹਦਾ ਪੇਸਟ ਜਿਹਾ ਬਣਾ ਕੇ ਫਿਰ ਇਹਨੂੰ ਰੈਡੀ ਹੋ ਜੂ ਆਪਣੀ ਇਹ ਸੂਜੀ। ਹੁਣ ਇਹਨੂੰ ਦਸ ਮਿੰਟ ਲਈ ਆਪਾਂ ਢੱਕ ਕੇ ਰੱਖਾਂਗੇ। ਆਪਾਂ ਹੁਣ ਇਹਦੇ ਵਿੱਚ ਕੱਲਾ ਪਿਆਜ਼ ਪਾਵਾਂਗੇ ਤੇ ਆਪਾਂ ਦੇਖਦੇ ਹਾਂ, ਆਪਾਂ ਨੂੰ ਭਿਉਂਤੇ ਨੂੰ ਦਸ ਮਿੰਟ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਬਹੁਤ ਕਰੜਾ ਹੋ ਗਿਆ ਇਹ। ਦੇਖੋ, ਪਾਣੀ ਸਾਰਾ ਸੀਗਾ ਜਿਹੜਾ ਸੂਜੀ ਨੇ ਸੋਖ ਲਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਤੁਸੀਂ ਇਹਦੇ ਵਿੱਚ ਕੁਛ ਵੀ ਪਾ ਸਕਦੇ ਹੋ, ਜਿਵੇਂ ਆਲੂ ਪਾ ਲਏ, ਟਮਾਟਰ ਪਾ ਲਿਆ, ਕੋਈ ਵੀ ਚੀਜ਼ ਤੁਸੀਂ ਆਲੂਆਂ ਨੂੰ ਉਬਾਲ ਕੇ ਪਾ ਸਕਦੇ ਹੋ ਜਾਂ ਪਤਲੇ ਪਤਲੇ ਕੱਟ ਕੇ ਆਪਾਂ ਪਾ ਸਕਦੇ ਹਾਂ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਜਿਵੇਂ ਤੇਜ਼ ਮਸਾਲਾ ਪਾ ਸਕਦੇ ਹਾਂ, ਕੜ੍ਹੀ ਪੱਤਾ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਆਪਾਂ ਹੋਰ ਕੋਈ ਨਹੀਂ ਚੀਜ਼ ਪਾਵਾਂਗੇ, ਕਿਉਂਕਿ ਬੱਚਾ ਨਹੀਂ ਖਾਂਦਾ ਗਾ, ਤੇ ਇਸ ਕਰਕੇ ਆਪਾਂ ਸਿਰਫ ਨੂਣ, ਮਿਰਚਾਂ ਤੇ ਪਿਆਜ਼ ਹੀ ਪਾਵਾਂਗੇ। ਤੁਸੀਂ ਇਹਦੇ ਵਿੱਚ ਜੋ ਵੀ ਦਿਲ ਕਰਦਾ ਪਾ ਸਕਦੇ ਹੋ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਥੋੜਾ ਜਿਹਾ ਆਪਾਂ ਪਾਣੀ ਹੋਰ ਪਾਵਾਂਗੇ। ਪੇਸਟ ਆਪਣਾ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਬਣਾਉਣਾ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਬਣਾਵਾਂਗੇ। ਆਪਾਂ ਨੂੰ ਇਹਦੀ ਤਵੇ ਦੀ ਵੀ ਨਹੀਂ ਲੋੜ ਹੈਗੀ ਕਿ ਆਪਾਂ ਇਹਨੂੰ ਫਰਾਈ ਪੈਨ ਵਿੱਚ ਹੀ ਬਣਾ ਲਾਂਗੇ। ਇਸ ਤਰ੍ਹਾਂ ਬਣ ਗਿਆ ਪੇਸਟ, ਇੰਨਾ ਕੁ ਪਤਲਾ ਹੋਣਾ ਚਾਹੀਦਾ ਵਾ। ਇਸ ਤਰ੍ਹਾਂ ਬਹੁਤ ਵਧੀਆ ਬਣ ਗਿਆ। ਹੁਣ ਆਪਾਂ ਇਹਨੂੰ ਬਣਾਉਨੇ ਆ। ਗਰਮ ਹੋ ਚੁੱਕੀ ਆ। ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ ਥੋੜਾ ਜਿਹਾ, ਤੁਸੀਂ ਘਿਓ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਥੋੜਾ ਜਿਹਾ ਹੁਣ ਗਰਮ ਕਰਾਂਗੇ। ਚਾਹੇ ਤੁਸੀਂ ਰਿਫਾਈਂਡ ਆ ਤਾਂ ਰਿਫਾਈਂਡ ਵਰਤਦੇ ਹੋ ਤਾਂ ਰਿਫਾਈਂਡ ਵੀ ਪਾ ਸਕਦੇ ਹੋ, ਪਰ ਸਭ ਤੋਂ ਵਧੀਆ ਇਹ ਆ ਵੀ ਜੇ ਘਿਓ ਦੇਸੀ ਵੀ ਪਾ ਸਕਦੇ ਆ, ਤੇ ਜੇ ਨਹੀਂ ਤਾਂ ਤੁਸੀਂ ਕੋਸ਼ਿਸ਼ ਕਰਿਓ ਵੀ ਤੇਲ ਹੀ ਆਪਾਂ ਸਰ੍ਹੋਂ ਦਾ ਪਾਈਏ, ਵਧੀਆ ਹੁੰਦਾ ਵਾ ਇਹ। ਆਪਾਂ ਗੈਸ ਨੂੰ ਹੁਣ ਸਿਮ ਕਰ ਦੇਵਾਂਗੇ। ਸਿਮ ਕਰਕੇ ਇਹਦੇ ਵਿੱਚ ਤੇਲ ਭਾਫਾਂ ਛੱਡ ਗਿਆ, ਕਿਉਂਕਿ ਕੜਾਹੀ ਪਹਿਲਾਂ ਬਹੁਤ ਜ਼ਿਆਦਾ ਗਰਮ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਇਹ ਘੋਲ ਬਣਾਇਆ ਵਾ ਉਹ ਆਪਾਂ ਇਸ ਤਰ੍ਹਾਂ ਪਾਵਾਂਗੇ। ਇਸ ਤਰ੍ਹਾਂ ਪਾ ਕੇ ਇਹਨੂੰ ਆਪਾਂ ਫੈਲਾ ਦੇਵਾਂਗੇ।
ਇਸ ਤਰ੍ਹਾਂ। ਜੇ ਆਪਾਂ ਜ਼ਿਆਦਾ ਮੋਟਾ ਬਣਾਵਾਂਗੇ ਤਾਂ ਫਿਰ ਉਹ ਕੱਚਾ ਵੀ ਰਹਿ ਸਕਦਾ ਹੁੰਦਾ, ਇਸ ਕਰਕੇ ਆਪਾਂ ਇਹਨੂੰ ਸਿਮ ਤੇ ਇਸ ਤਰ੍ਹਾਂ ਹੀ ਬਣਾਵਾਂਗੇ। ਤੁਸੀਂ ਹੋਰ ਮਸਾਲੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਜ਼ਰੂਰੀ ਨਹੀਂ ਵੀ ਜਿੰਨੇ ਕੁ ਮਸਾਲੇ ਮੈਂ ਪਾਏ ਆ ਉਨੇ ਕੁ ਪਾਉਣੇ ਆ। ਤੁਸੀਂ ਇਹਦੇ ਵਿੱਚ ਤੜਕਾ ਬਣਾ ਕੇ ਵੀ ਉਹਨੂੰ ਫਿਰ ਉਹਦੇ ਵਿੱਚ ਪਾ ਸਕਦੇ ਆ ਆਪਾਂ। ਹੁਣ ਇਹਨੂੰ ਆਪਾਂ ਸਿਮ ਤੇ ਦੋ ਚਾਰ ਮਿੰਟ ਲਈ ਇਸੇ ਤਰ੍ਹਾਂ ਰੱਖਾਂਗੇ, ਨਹੀਂ ਤਾਂ ਆਪਾਂ ਇਹਨੂੰ ਹੁਣ ਢੱਕ ਦਵਾਂਗੇ। ਢੱਕਣ 'ਚ ਵੀ ਆਪਾਂ ਨੂੰ ਵਧੀਆ ਵੀ ਦੋ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ, ਨਾਲੇ ਤਾਂ ਪੋਲਾ ਬਣ ਜਾਂਦਾ ਹੁੰਦਾ। ਆਪਾਂ ਦੋ ਮਿੰਟ ਲਈ ਇਹਨੂੰ ਢੱਕ ਦਾਂਗੇ। ਇਹਨੂੰ ਆਪਾਂ ਉਤਾਰ ਦੇਵਾਂਗੇ ਹੁਣ, ਤੇ ਹੁਣ ਆਪਾਂ ਇਹਦਾ ਪਾਸਾ ਇਸ ਤਰ੍ਹਾਂ ਬਦਲਾਂਗੇ। ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਾਂ ਇਹਦਾ ਪਾਸਾ ਬਦਲ ਦੇਵਾਂਗੇ। ਦੇਖੋ, ਬਹੁਤ ਵਧੀਆ ਬਣ ਗਿਆ। ਤੇ ਆਪਾਂ ਹੁਣ ਸਾਈਡਾਂ ਤੇ ਫੇਰ ਤੇਲ ਲਾ ਦੇਵਾਂਗੇ ਇਸ ਤਰ੍ਹਾਂ, ਤਾਂ ਕਿ ਉਹ ਪਾਸਾ ਵੀ ਥੱਲੇ ਨਾ ਲੱਗੇ। ਬਹੁਤ ਵਧੀਆ ਕ੍ਰਿਸਪੀ ਜਿਹੀ ਚੀਜ਼ ਬਣ ਜਾਂਦੀ ਹੈ ਇਹ ਤੇ ਬਹੁਤ ਸਵਾਦ ਲੱਗਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਵੀ ਹੁਣ ਉਸੇ ਤਰ੍ਹਾਂ ਆਪਾਂ ਇਹਨੂੰ ਢੱਕ ਦਵਾਂਗੇ। ਜੇ ਨਹੀਂ ਢੱਕਣਾ ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਆਪਾਂ ਢੱਕ ਕੇ ਇਹਨੂੰ ਦੋ ਮਿੰਟ ਲਈ ਰੱਖ ਦਵਾਂਗੇ, ਫਿਰ ਸਾਰਾ ਇਹ ਇਸ ਤਰ੍ਹਾਂ ਫੁੱਲ ਜੂਗਾ। ਹਾਂਜੀ, ਹੁਣ ਆਪਾਂ ਇਹਦੇ ਉੱਪਰੋਂ ਢੱਕਣ ਲਾਵਾਂਗੇ। ਆਪਾਂ ਦੇਖਦੇ ਹਾਂ, ਪਹਿਲਾਂ ਆਪਾਂ ਪਾਸਾ ਪਲਟ ਦਿੱਤਾ ਸੀ, ਹੁਣ ਆਪਾਂ ਦੇਖਦੇ ਹਾਂ ਵੀ ਆਪਾਂ ਦੂਸਰਾ ਪਾਸਾ ਵੀ ਇਹਦਾ ਪਲਟ ਦੇਣਾ। ਆਹ ਦੇਖੋ ਜੀ, ਬਿਲਕੁਲ ਨਾਲ ਨਹੀਂ ਲੱਗਦਾ। ਆਪਾਂ ਦੂਸਰੇ ਹੱਥ ਨਾਲ ਇਦਾਂ ਲੈ ਸਕਦੇ ਹਾਂ ਸਹਾਇਤਾ। ਆਹ ਜਿਹੜਾ ਪਾਸਾ ਇਹ ਥੋੜਾ ਜਿਹਾ ਆਪਾਂ ਨੂੰ ਹਲੇ ਕੱਚਾ ਲੱਗਦਾ ਵਾ, ਆਪਾਂ ਇਹਨੂੰ ਫੇਰ ਉਸੇ ਤਰ੍ਹਾਂ ਹੀ ਰੱਖ ਦੇਵਾਂਗੇ। ਬਿਲਕੁਲ ਕੜਾਈ ਨਾਲ ਨਹੀਂ ਲੱਗਦਾਗਾ। ਤੁਸੀਂ ਜੇ ਫਰਾਈ ਪੈਨ ਤੁਹਾਡੇ ਕੋਲੇ ਡੂੰਘਾ ਜਿਹਾ ਹੈਗਾ ਤਾਂ ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਹੋ, ਕਿਉਂਕਿ ਫਰਾਈ ਪੈਨ ਦਾ ਇਹ ਇਹਦੇ ਵਿੱਚ ਇਹ ਆ ਵੀ ਇੱਥੋਂ ਵਿੱਚ ਵਿੱਚ ਤੇਲ ਰਹਿ ਜਾਂਦਾ ਤੇ ਵਧੀਆ ਬਣਦਾ ਵਾ। ਜੇ ਆਪਾਂ ਤਵੇ ਤੇ ਪਾਵਾਂਗੇ ਤਾਂ ਜਿਹੜਾ ਤੇਲ ਹੁੰਦਾ ਉਹ ਸਾਈਡਾਂ ਤੇ ਨਿਕਲ ਜਾਂਦਾ, ਜਾਂ ਘਿਓ ਪਾਉਂਦੇ ਆਪਾਂ, ਜੋ ਵੀ ਤੁਸੀਂ ਪਾਉਣਾ, ਮਤਲਬ ਇਹ ਉਹ ਇਹ ਹੁੰਦਾ ਵੀ ਇਹਦੇ ਵਿੱਚ ਵਿਚਾਲੇ ਜੇ ਰਹਿ ਜਾਂਦਾ ਤੇ ਆਪਾਂ ਏਡੇ ਏਡੇ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਬਣਾ ਲਵਾਂਗੇ। ਬਹੁਤ ਵਧੀਆ ਤੇ ਬਹੁਤ ਟੇਸਟੀ ਚੀਜ਼ ਬਣਦੀ ਹੈ ਇਹ। ਆਪਾਂ ਇਹਨੂੰ ਤੋੜਾਂਗੇ ਤਾਂ ਵੇਖੋ ਕਿੰਨਾ ਵਧੀਆ ਵਿੱਚੋਂ ਇਹ ਕ੍ਰਿਸਪੀ ਜਿਹਾ ਤੇ ਵਧੀਆ ਪੋਲਾ ਪੋਲਾ ਬਣਿਆ ਵਾ। ਇਸ ਤਰ੍ਹਾਂ ਦੇਖੋ, ਬਹੁਤ ਵਧੀਆ ਬਣ ਗਿਆ ਤੇ ਬਹੁਤ ਸਵਾਦ ਬਣਿਆ ਵਾ। ਹਾਂਜੀ, ਜਿਹੜਾ ਅੱਜ ਆਪਾਂ ਇਹ ਬਣਾਇਆ, ਇਹਨੂੰ ਆਪਾਂ ਸੂਜੀ ਦਾ ਚਿੱਲਾ ਕਹਿ ਸਕਦੇ ਹਾਂ ਤੇ ਬਹੁਤ ਹੀ ਇਹ ਵਧੀਆ ਬਣਿਆ ਵਾ, ਕ੍ਰਿਸਪੀ ਆ। ਦੇਖੋ, ਜਦੋਂ ਆਪਾਂ ਇਹਨੂੰ ਇਹ ਚੌਲਾਂ ਦਾ ਆਟਾ ਪਾਇਆ ਕਰਕੇ ਇਸ ਤਰ੍ਹਾਂ ਦੇਖੋ ਕਿੰਨਾ ਵਧੀਆ ਲੱਗਦਾ। ਇਹ ਆਪਾਂ ਸੌਸ ਨਾਲ ਖਾ ਸਕਦੇ ਹਾਂ, ਬਹੁਤ ਟੇਸਟੀ ਬਣਿਆ ਵਾ ਤੇ ਇਹਨੂੰ ਤੁਸੀਂ ਘਰੇ ਬਣਾ ਕੇ ਦੇਖਿਓ ਤੇ ਟਰਾਈ ਕਰਿਓ ਘਰੇ ਬਣਾ ਕੇ, ਕਿਉਂਕਿ ਬਿਨਾਂ ਆਟਾ ਗੁੰਨੇ ਤੋਂ ਫਟਾਫਟ, ਨਾਲੇ ਆਟਾ ਨਹੀਂ ਹੈਗਾ ਗਾ, ਨਾਲੇ ਹਲਕਾ ਇਹ ਭੋਜਨ। ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ, ਘਰੇ ਟਰਾਈ ਕਰਿਆ ਕਰੋ ਬਣਾਉਣ ਦੀ ਤੇ ਕੋਸ਼ਿਸ਼ ਕਰਿਆ ਕਰੋ ਵੀ ਕਮੈਂਟਾਂ ਵਿੱਚ ਮੈਨੂੰ ਦੱਸਿਆ ਕਰੋ ਵੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਅੱਜ ਦੀ ਰੈਸਪੀ। ਜੇ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਵਿੱਚ ਦੱਸ ਦਿਆ ਕਰੋ ਵੀ ਕਿਵੇਂ ਦੀ ਲੱਗਦੀ ਆ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦੀ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।